ਬੀਤੇ ਦਿਨੀ ਕਜ਼ਾਕਿਸਤਾਨ ਵਿਖੇ ਹੋਈ ਸੀਨੀਅਰ ਵਰਲਡ ਪਾਵਰ ਲਿਫਟਿੰਗ championship ਵਿੱਚੋਂ ਫਗਵਾੜਾ ਦੇ ਰਹਿਣ ਵਾਲੇ ਆਕਾਸ਼ ਬੱਗਾ ਵੱਲੋਂ ਗੋਲਡ ਮੈਡਲ ਅਤੇ ਬਲਜੀਤ ਸਿੰਘ ਵੱਲੋਂ ਸਿਲਵਰ ਮੈਡਲ ਜਿੱਤ ਕੇ ਫਗਵਾੜੇ ਦਾ ਨਾਂ ਪੂਰੀ ਦੁਨੀਆ ਵਿੱਚ ਰੌਸ਼ਨ ਕੀਤਾ ਸੀ। ਫਗਵਾੜਾ ਪਹੁੰਚਣ ਤੇ ਜਿੱਥੇ ਇਹਨਾਂ ਦੋਵੇਂ ਖਿਡਾਰੀਆਂ ਦਾ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਦੀ ਅਗਵਾਈ ਹੇਠ ਇਹਨਾਂ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਸਨਮਾਨਿਤ ਹੋਣ ਵਾਲੇ ਇਹਨਾਂ ਖਿਡਾਰੀਆਂ ਨੇ ਅਕਾਲੀ ਦਲ ਬਾਦਲ ਦੇ ਸਮੂਹ ਅਹੁਦੇਦਾਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਅਕਾਲੀ ਦਲ ਬਾਦਲ ਵੱਲੋਂ ਹੀ ਉਹਨਾਂ ਦਾ ਸਨਮਾਨ ਕੀਤਾ ਗਿਆ ਹੈ, ਜਦਕਿ ਕਿਸੇ ਹੋਰ ਵੱਲੋਂ ਉਹਨਾਂ ਦਾ ਮਾਣ ਸਤਿਕਾਰ ਨਹੀਂ ਕੀਤਾ ਗਿਆ, ਜੋ ਕਿ ਬਹੁਤ ਹੀ ਦੁੱਖ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਜੋ ਨੌਜਵਾਨ ਆਪਣਾ ਤੇ ਆਪਣੇ ਇਲਾਕੇ ਦਾ ਨਾਂ ਰੌਸ਼ਨ ਕਰਦਾ ਹੈ, ਉਸ ਦੀ ਹੌਸਲਾ ਅਫਜ਼ਾਈ ਕਰਨੀ ਜ਼ਰੂਰੀ ਹੈ।
ਮੈਂ ਬਲਜੀਤ ਸਿੰਘ, ਬਸਰਾ ਚੈਂਪੀਅਨ ਜਿਮ ਫਗਵਾੜਾ ਤੋਂ। ਮੇਰੇ ਨਾਲ ਨੇ ਆਕਾਸ਼ ਬੱਗਾ ਜੀ। ਅਸੀਂ ਕਜ਼ਾਕਿਸਤਾਨ ਦੇ ਵਿੱਚ ਵਰਲਡ ਕੱਪ ਪਾਵਰ ਲਿਫਟਿੰਗ ਦੇ ਵਿੱਚ ਖੇਡ ਕੇ ਆਏ ਹਾਂ, ਜਿਹਦੇ ਵਿੱਚ ਇਹਨਾਂ ਨੇ ਗੋਲਡ ਮੈਡਲ ਤੇ ਮੇਰਾ ਸਿਲਵਰ ਮੈਡਲ ਸੀ। ਸਾਡੀ ਇਹ ਪ੍ਰਾਪਤੀ ਫਗਵਾੜਾ ਸ਼ਹਿਰ ਦੇ ਲਈ ਤੇ ਸਾਡੇ ਯੂਥ ਦੇ ਲਈ ਇਨਸਪਾਇਰ ਕਰਨ ਲਈ ਅਸੀਂ ਆਪਣੇ ਆਪ ਨੂੰ ਅੱਗੇ ਕੀਤਾ ਤੇ ਅਸੀਂ ਧੰਨਵਾਦੀ ਹਾਂ ਇਹਨਾਂ ਦੇ, ਖੁਰਾਣਾ ਸਾਹਿਬ, ਭਿੰਡਰ ਸਾਹਿਬ ਤੇ ਬਾਕੀ ਸਮੁੱਚੀ ਲੀਡਰਸ਼ਿਪ ਦੇ। Thank you sir.
Sir, ਤੁਹਾਡਾ ਕਿੰਨੀ ਕੰਟਰੀਆਂ ਦੇ ਨਾਲ ਇਹ ਹੋਇਆ ਮੁਕਾਬਲਾ ਉੱਥੇ?
ਕੰਟਰੀਜ਼ ਸੀਗੀਆਂ ਜੀ ਉੱਥੇ, 15 ਤੋਂ 17 ਕੰਟਰੀਜ਼ ਸੀਗੀਆਂ। ਵਰਲਡ ਚੈਂਪੀਅਨਸ਼ਿਪ ਸੀ, ਜਿਹਦੇ ਵਿੱਚ ਇਹ ਸਾਰੀਆਂ ਕੰਟਰੀਜ਼ ਸੀਗੀਆਂ।
ਮੇਰਾ ਨਾਮ ਆਕਾਸ਼ ਬੱਗਾ ਜੀ। ਮੈਂ ਸੀਨੀਅਰ ਵਰਲਡ ਚੈਂਪੀਅਨਸ਼ਿਪ ਕਜ਼ਾਕਿਸਤਾਨ ਦੇ ਵਿੱਚ ਗਿਆ ਸੀ, ਉਹਦੇ 'ਚ ਮੇਰਾ ਗੋਲਡ ਮੈਡਲ ਆਇਆ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਖੁਰਾਨਾ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਣਜੀਤ ਸਿੰਘ ਖੁਰਾਨਾ ਅਤੇ ਹੋਰਨਾਂ ਆਗੂਆਂ ਨੇ ਫਗਵਾੜੇ ਦਾ ਨਾਂ ਰੌਸ਼ਨ ਕਰਨ ਵਾਲੇ ਇਹਨਾਂ ਦੋਵੇਂ ਖਿਡਾਰੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ। ਆਪਣੇ ਸੰਬੋਧਨ ਵਿੱਚ ਰਣਜੀਤ ਸਿੰਘ ਖੁਰਾਨਾ, ਹਰਵਿੰਦਰ ਸਿੰਘ ਵਾਲੀਆ ਲਵਲੀ ਅਤੇ ਹੋਰਨਾਂ ਆਗੂਆਂ ਨੇ ਇਹਨਾਂ ਖਿਡਾਰੀਆਂ ਨੂੰ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਅਕਾਲੀ ਦਲ ਅਜਿਹੇ ਖਿਡਾਰੀਆਂ ਦਾ ਮਾਣ ਸਤਿਕਾਰ ਕਰਦੀ ਹੈ, ਜਿਨ੍ਹਾਂ ਨੇ ਆਪਣਾ ਤੇ ਆਪਣੇ ਇਲਾਕੇ ਦਾ ਨਾਂ ਪੂਰੀ ਦੁਨੀਆ ਵਿੱਚ ਰੌਸ਼ਨ ਕੀਤਾ ਹੈ।
ਅੱਜ ਫਗਵਾੜੇ ਸ਼ਹਿਰ ਲਈ ਬੜੇ ਮਾਣ ਦੀ ਗੱਲ ਆ ਕਿ ਸਾਡੇ ਦੇ ਇੱਥੇ ਜਿਹੜੇ ਸਾਡੇ ਵੀਰ ਹੈਗੇ ਆ ਬਲਜੀਤ ਸਿੰਘ ਜੀ, ਜਿਹੜੇ ਕਿ ਇੱਥੇ ਫਗਵਾੜੇ ਤੋਂ ਬਾਬੇ ਗਧੀਏ ਤੋਂ ਆ, ਤੇ ਸਾਡੇ ਛੋਟੇ ਵੀਰ ਆਕਾਸ਼ ਬੱਗਾ ਜੀ, ਜਿਹੜੇ ਕਿ ਮੇਲੀ ਗੇਟ ਤੋਂ ਫਗਵਾੜੇ ਤੋਂ ਆ, ਇਹਨਾਂ ਨੇ ਜਿਹੜੀ ਪਾਵਰ ਲਿਫਟਿੰਗ ਦੀ ਵਰਲਡ ਚੈਂਪੀਅਨਸ਼ਿਪ ਹੋਈ ਆ ਮਾਸਟਰਸ 'ਚ, ਉਹ 'ਚ ਇਹ ਗੋਲਡ ਮੈਡਲ ਲੈ ਕੇ ਆਏ ਆ। ਤੇ ਮੈਂ ਸਮਝਦਾ ਇਹ ਸਾਡੇ ਫਗਵਾੜੇ, ਪੂਰੇ ਫਗਵਾੜੇ ਸ਼ਹਿਰ ਦੇ ਹਰ ਇੱਕ ਬੰਦੇ ਲਈ ਇਹ ਬਹੁਤ ਮਾਣ ਦੀ ਗੱਲ ਆ। ਜਿੱਥੇ ਤੱਕ ਗੱਲ ਕਰਾਂਗਾ ਖੇਡਾਂ ਦੀ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਤਾਂ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਆ ਕਿ ਉਹਨਾਂ ਨੇ ਕਬੱਡੀ ਸ਼ੁਰੂ ਕੀਤੀ ਸੀ ਤੇ ਉਸ ਵੇਲੇ ਕਬੱਡੀ ਦੇ ਵਰਲਡ ਕੱਪ ਦੇ ਮੈਚ ਹੁੰਦੇ ਸੀ।
ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਹਮੇਸ਼ਾ ਹੀ ਖੇਡਾਂ ਨੂੰ ਪ੍ਰੋਤਸਾਹਨ ਕੀਤਾ, ਖੇਡਾਂ ਨੂੰ ਬਹੁਤ ਅੱਗੇ ਤੱਕ ਲੈ ਕੇ ਗਏ ਆ ਤੇ ਇਹ ਇਹਨਾਂ ਨੂੰ ਉਮੀਦ ਵੀ ਕਰਦਾ ਤੇ ਪ੍ਰਮਾਤਮਾ ਅੱਗੇ ਮੈਂ ਅਰਦਾਸ ਵੀ ਕਰਦਾ ਉਹਨਾਂ ਦੇ ਪ੍ਰਮਾਤਮਾ ਦੇ ਚਰਨਾਂ 'ਚ ਕਿ ਇਸੇ ਤਰ੍ਹਾਂ ਇਹਨਾਂ ਨੂੰ ਤਰੱਕੀ ਹੋਰ ਬਖਸ਼ਦੇ ਰਹਿਣ ਕਿ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਕੰਪੀਟੀਸ਼ਨ ਹੋਣ, ਇਹ ਹਮੇਸ਼ਾ ਗੋਲਡ ਮੈਡਲ ਲੈ ਕੇ ਆਉਂਦੇ ਰਹਿਣ।
ਵੀ ਸਾਡੇ ਜਿਹੜੇ ਬੱਚੇ ਨੇ, ਉਹ ਗੇਮਾਂ ਦੇ ਵਿੱਚ ਜਿਹੜਾ ਆ ਗੋਲਡ ਮੈਡਲ ਲੈ ਕੇ ਸਾਡੇ ਦੋ ਹੀ 'ਚ ਇਹ ਆਏ ਨੇ, ਕਾਕੇ ਸਾਡੇ ਜਿੱਤ ਕੇ ਆਏ ਨੇ। ਅਕਾਲੀ ਦਲ ਜਿਹੜਾ ਆ ਸਰਕਾਰ ਵੇਲੇ ਵੀ ਸਭ ਤੋਂ ਵੱਧ ਇਹੀ ਪਹਿਲ ਦਿੰਦਾ ਸੀ ਵੀ ਅਸੀਂ ਆਪਣੇ ਇਸ ਪੰਜਾਬ ਨੂੰ, ਖਿੱਤੇ ਨੂੰ ਇੱਕ ਖੇਡਾਂ ਦੇ ਨਾਲ ਇੱਕ ਨਮੂਨੇ ਦਾ ਜਿਹੜਾ ਹੈ ਸੂਬਾ ਬਣਾਉਣਾ, ਤੇ ਉਹਨੂੰ ਬਹੁਤ ਹੀ ਉਤਸ਼ਾਹਤ ਕਰਦੇ ਸੀ ਸਾਡੇ ਕਨੇ ਸੁਖਬੀਰ ਸਿੰਘ ਬਾਦਲ ਜੀ। ਔਰ ਹੁਣ ਵੀ ਜਿਹੜਾ ਆ ਅਸੀਂ ਆਉਣ ਵਾਲੀ ਸਰਕਾਰ ਦੇ ਵਿੱਚ ਜਦੋਂ ਵੀ ਪਾਵਰ ਚਾਹਾਂਗੇ, ਇਹਨਾਂ ਬੱਚਿਆਂ ਨੂੰ ਸਰਕਾਰੀ ਨੌਕਰੀ ਜੋ ਬਣਦੀ ਹੋਏਗੀ ਉਹ ਜਿਹੜੀ ਆ ਦਿਵਾਉਣ ਦੀ ਮੈਕਸਿਮਮ ਕੋਸ਼ਿਸ਼ ਕਰਾਂਗੇ। ਬੱਚਿਆਂ ਨੂੰ ਇਹੀ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਜਿਹੜਾ ਉਹ ਨਿਮਾਣਾ ਖੱਟਣ, ਗੋਲਡ ਮੈਡਲ ਜਿੱਤ ਕੇ ਆਉਣ।
ਯੂਥ ਪੀੜ੍ਹੀ ਦੇ ਵਿੱਚੋਂ ਜੋ ਸਾਡੇ ਫਗਵਾੜੇ ਦੇ ਵਾਸਤੇ ਗੋਲਡ ਮੈਡਲ ਜਿੱਤ ਕੇ ਸਾਡੇ ਦੋ ਨੌਜਵਾਨ ਫਗਵਾੜੇ ਦੇ ਵਿੱਚ ਆਏ ਹਨ। ਸ਼੍ਰੋਮਣੀ ਅਕਾਲੀ ਦਲ ਸੀਨੀਅਰ ਲੀਡਰਸ਼ਿਪ ਫਗਵਾੜਾ, ਉਹਨਾਂ ਦਾ ਸਾਡੇ ਮਾਨਯੋਗ ਸਰਦਾਰ ਸ਼ਰਨਜੀਤ ਸਿੰਘ ਅਟਵਾਲ ਔਰ ਸਰਦਾਰ ਰਣਜੀਤ ਸਿੰਘ ਜੀ ਖੁਰਾਣਾ ਸਾਹਿਬ ਜੋ ਹਲਕਾ ਇੰਚਾਰਜ ਹਨ ਸ਼੍ਰੋਮਣੀ ਅਕਾਲੀ ਦਲ ਫਗਵਾੜਾ ਦੇ, ਔਰ ਨਾਲ ਸਾਡੇ ਸੀਨੀਅਰ ਸਾਡੇ ਵੀਰ ਹਰਵਿੰਦਰ ਸਿੰਘ ਲਵਲੀ ਭਾਜੀ ਔਰ ਜਿੰਨੀ ਵੀ ਸਾਰੀ ਸਾਰੀ ਯੂਥ ਦੀ ਟੀਮ ਖੜੀ ਆ, ਇਹ ਸਾਡੇ ਜੋ ਸਤਿਕਾਰਯੋਗ ਮੁੱਖ ਮੰਤਰੀ ਸਵਰਗੀਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਟਾਈਮ ਤੇ ਜੋ ਖੇਡਾਂ ਨੂੰ ਪ੍ਰਮੋਟ ਕੀਤਾ ਜਾਂਦਾ ਸੀ, ਇਸੇ ਤਰ੍ਹਾਂ ਅਕਾਲੀ ਦਲ ਹਮੇਸ਼ਾ ਯੂਥ ਦੇ ਨਾਲ ਆ ਔਰ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਪ੍ਰਮੋਟ ਕਰਦਾ ਰਹੂਗਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਫਗਵਾੜੇ ਦੀ ਸੀਨੀਅਰ ਲੀਡਰਸ਼ਿਪ ਦੇ।